ਲਓ, ਹੋ ਗਿਆ ਉਹੀ ਕੰਮ ਜਿਸ ਤੋਂ ਡਰਦੀਆਂ ਸੀ ਸਰਕਾਰਾਂ। ਕਿਸਾਨਾਂ ਨੇ ਆਖਰ ਕਰ ਲਿਆ ਲੱਖਾਂ ਦਾ ਇਕੱਠ, ਪੈ ਗਏ ਰੇਲਾਂ ਦੀਆਂ ਪਟੜੀਆਂ ਤੇ, ਗੱਦੇ ਵਿਛਾ ਕੇ, ਦਰੀਆਂ ਵਿਛਾ ਲੀਆਂ, ਟੈਂਟ ਲਗਾ ਲਏ, ਅੱਜ ਰੇਲਾਂ ਜਾਮ ਕਰਤੀਆਂ। ਇੰਨਾ ਵੱਡਾ ਇਕੱਠ ਦੇਖ ਕੇ ਸਰਕਾਰਾਂ ਵੀ ਡਰ ਗਈਆਂ ਨੇ। ਕੇਂਦਰ ਸਰਕਾਰ ਦੇ ਨਾਲ ਐਮਐਸਪੀ ਦੀ ਗਰੰਟੀ ਕਾਨੂੰਨ ਦਾ ਜੋ ਰੇੜਕਾ ਚੱਲ ਰਿਹਾ, ਉਸ ਦੇ ਚੱਲਦੇ ਅੱਜ ਕਿਸਾਨਾਂ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਸੀ, ਪਰ ਸ਼ਾਇਦ ਕਿਸੇ ਨੇ ਨਹੀਂ ਸੋਚਿਆ ਹੋਣਾ ਕਿ ਰੇਲਾਂ ਦੀਆਂ ਪਟੜੀਆਂ ਤੇ ਆਹ ਕੰਮ ਹੋ ਜਾਵੇਗਾ। ਤੁਸੀਂ ਖੁਦ ਹੀ ਦੇਖ ਲਓ ਤਸਵੀਰਾਂ ਦੇ ਵਿੱਚ, ਸਰਵਣ ਸਿੰਘ ਪੰਧੇਰ ਦੇ ਵੱਲੋਂ ਵੀਡੀਓ ਬਣਾ ਲਈ ਗਈ ਹੈ।
ये देखिए, हम कोई अपने से बात नहीं करते। ये देवीदासपुरा में पहले देखिए, 3-3 किलोमीटर तक ये ट्रैफिक लगी हुई है। ये देखिए, मैं आपको दिखाऊंगा। और इधर देखिए, हमारा जो मोबाइल का कैमरा ये छोटा पड़ रहा। ये देखिए, इकट्ठ है, ये स्टेज चल रही। ये देखिए, जितनी मैं जूम कर सकता हूँ, जितनी जूम कर सकता हूँ, 2-2, 3-3 किलोमीटर तक ये भारी तादाद में किसान। ये एक और है, मैं इधर से दिखाऊंगा आपको, अन्य साइड से, इधर भी, इधर भी आपको शायद पेड़ों में से नजर ना आए। इधर भी 2-2, 3-3 किलो इस स्पीड से हम दिखाऊंगा। यहाँ पर ट्रैक्टर ट्रॉली आपको नजर आएंगे। ये देखिए, 4-4 किलोमीटर तक ट्रैक्टर ट्रॉली लिखे हुए। और इधर मैं मोटरसाइकिल आपको दिखाऊंगा। ये सीन भी, ये मोटरसाइकिल लगे हुए ट्रैफिक के 2-2 किलोमीटर तक। तो ये हमने कहा था लाखों का इकट्ठ दिखाएंगे। ये ब्रेका अकेला, यहाँ 10,000 से अधिक किसान मजदूर नजर आ रहे हैं। अब देखिए सैकड़ों जगहों पर क्या होगा।
ਆਪਣਾ?
ਸੰਤਰਾਮ ਸਿੰਘ ਸਾਇਲੀ, ਬੀਕੇਯੂ ਏਕਤਾ ਆਜ਼ਾਦ ਜ਼ਿਲ੍ਹਾ ਪ੍ਰਧਾਨ ਜੀ।
ਅੱਛਾ, ਕੀ ਅੱਜ ਦੀ ਮੰਗਾਂ ਦਾ ਕੀ ਆਪਣਾ ਉਹ ਹੈ ਜੀ ਅੱਜ?
ਅੱਜ ਦੀ ਮੰਗ ਨਹੀਂ ਹੈਗੀ ਜੀ, ਮੰਗਾਂ ਪੁਰਾਣੀਆਂ ਨੇ। 2020 ਚ ਜਦੋਂ ਅਸੀਂ ਦਿੱਲੀ ਮੋਰਚਾ ਲਾ ਕੇ ਆਏ ਸੰਯੁਕਤ ਮੋਰਚੇ ਵੱਲੋਂ, ਉਦੋਂ ਜਿਹੜੀ 13 ਮੰਗਾਂ ਕੇਂਦਰ ਸਰਕਾਰ ਨੇ ਮੰਨੀਆਂ ਸੀ, ਉਹ ਲਾਗੂ ਨਹੀਂ ਕੀਤੀਆਂ। ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅੱਜ 12 ਵਜੇ ਤੋਂ ਲੈ ਕੇ 3 ਵਜੇ ਤੱਕ ਰੇਲਾਂ ਦਾ ਚੱਕਾ ਜਾਮ ਕੀਤਾ ਜਾਣਾ ਹੈ। ਮੰਗਾਂ ਜਿਹੜੀਆਂ ਹੈਗੀਆਂ ਨੇ, ਉਹ ਐਮਐਸਪੀ ਦੀ ਮੰਗ ਹੈ ਜਿਹੜੀ ਅਸੀਂ ਕਹਿੰਦੇ ਹਾਂ ਵੀ ਐਮਐਸਪੀ ਹੈ ਜਿਹੜੀ, ਉਹਦੀ ਕਾਨੂੰਨੀ ਗਾਰੰਟੀ ਬਣਾਈ ਜਾਵੇ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਜਾਵੇ, ਫਸਲੀ ਬੀਮਾ ਯੋਜਨਾ ਜਿਹੜੀ ਉਹ ਲਾਗੂ ਕੀਤੀ ਜਾਵੇ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕੀਤਾ ਜਾਵੇ, ਜਿਹੜੇ ਕਿਸਾਨ ਦਿੱਲੀ ਮੋਰਚੇ ਵਿੱਚ ਸ਼ਹੀਦ ਹੋ ਗਏ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਇੱਕ ਜੀਅ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਲਖੀਮਪੁਰ ਖੀਰੀ ਦੇ ਵਿੱਚ ਜਦੋਂ ਸਾਡੇ ਕਿਸਾਨ ਅੰਦੋਲਨ ਕਰਨ ਗਏ ਨੇ, ਜਦੋਂ ਵਾਪਸ ਮੁੜੇ ਨੇ ਤਾਂ ਅਜੇ ਮਿਸ਼ਰਾ ਮੰਤਰੀ ਦੇ ਮੁੰਡੇ ਨੇ, ਟੋਨੀ ਨੇ ਕਿਸਾਨਾਂ ਤੇ ਜੀਪ ਚਾੜ੍ਹ ਕੇ ਲੱਤ ਕੇ ਚਾਰ ਕਿਸਾਨਾਂ ਨੂੰ ਸ਼ਹੀਦ ਕਰਤਾ, ਜਿਹਦੇ ਵਿੱਚ ਇੱਕ ਪੱਤਰਕਾਰ ਸ਼ਹੀਦ ਹੋ ਗਿਆ। ਇਸ ਕਰਕੇ ਉਹਨਾਂ ਦੇ ਪਰਿਵਾਰਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਉਹ ਮੰਤਰੀ ਆ ਜਿਹੜਾ ਹਜੇ ਵੀ ਜਾਣੀ ਖੁੱਲ੍ਹੇਆਮ ਫਿਰਦਾ, ਜਦ ਕਿ ਉਹਨੂੰ ਐਮਪੀ ਦੀ ਟਿਕਟ ਵੀ ਦਿੱਤੀ ਆ ਦੁਬਾਰਾ। ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਵੇ। ਇਸ ਕਰਕੇ ਅਸੀਂ ਅੱਜ 12 ਤੋਂ ਲੈ ਕੇ 2 ਵਜੇ ਤੱਕ, 3 ਵਜੇ ਤੱਕ ਸਾਡਾ ਇਹ ਰੇਲ ਰੋਕੂ ਅੰਦੋਲਨ ਹੈ ਜਿਹੜਾ, ਇਹ ਲਗਾਤਾਰ 3 ਵਜੇ ਤੱਕ ਜਾਰੀ ਰਹੂਗਾ।